ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ YouTube channel A to Z Old Car Bazaar ਦੇ ਵਿੱਚ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਆਪਾਂ ਡੇਲੀ ਵਿੱਚ ਸੈਕਿੰਡ ਹੈਂਡ ਗੱਡੀਆਂ ਦੀ ਐਡ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹਿੰਦੇ ਆ ਜੀ। ਜੇਕਰ ਤੁਸੀਂ ਵੀ ਆਪਣੀ ਪੁਰਾਣੀ ਗੱਡੀ ਸੇਲ ਕਰਨਾ ਚਾਹੁੰਦੇ ਹੋ, ਬਿਲਕੁਲ ਫ੍ਰੀ ਦੇ ਵਿੱਚ ਐਡ ਲਗਵਾਉਣਾ ਚਾਹੁੰਦੇ ਹੋ, ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਨੋਟ ਕਰ ਲਓ ਜੀ, ਚੁਰਾਨਵੇਂ ਇੱਕ ਉਨਾਸੀ ਇੱਕ ਤਿੰਨ ਦੋ ਨੌਂ ਨੌ। ਇਸ WhatsApp number ਤੇ ਆਪਣੀ ਗੱਡੀ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਵੀਡੀਓ ਬਣਾ ਕੇ ਤੇ ਡਿਟੇਲ ਸੈਂਡ ਕਰ ਦਿਓ। ਆਉਣ ਵਾਲੀ ਵੀਡੀਓ ਦੇ ਵਿੱਚ ਬਿਲਕੁਲ ਫ੍ਰੀ ਵਿੱਚ ਤੁਹਾਡੀ ਗੱਡੀ ਦੀ ਐਡ ਲੱਗ ਜਾਵੇਗੀ। ਚੈਨਲ ਨੂੰ ਸਾਰੇ ਜਣੇ subscribe ਜ਼ਰੂਰ ਕਰ ਦਿਓ, ਬੈਲ ਆਈਕਨ ਨੂੰ ਦਬਾ ਕੇ ਆਲ ਤੇ ਕਲਿੱਕ ਕਰ ਲਓ, ਤਾਂ ਜੋ ਹਰੇਕ ਵੀਡੀਓ ਅਪਲੋਡ ਹੋਣ ਤੇ ਤੁਹਾਡੇ ਕੋਲ ਪਹਿਲਾਂ ਨੋਟੀਫਿਕੇਸ਼ਨ ਪਹੁੰਚੇ, ਤੁਸੀਂ ਵੀਡੀਓ ਪਹਿਲਾਂ ਵੇਖ ਕੇ ਗੱਡੀ ਪਰਚੇਜ ਕਰ ਸਕੋ।
ਅੱਜ ਤੁਹਾਡੇ ਵਾਸਤੇ ਪਹਿਲੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ, ਫਿਗੋ ਕਾਰ ਲੈ ਕੇ ਪਹੁੰਚੇ ਹਾਂ ਜੀ। ਪੰਜਾਬ ਨੰਬਰ ਦੀ ਕਾਰ ਹੈ, ਸਰਕਾਰੀ ਨੰਬਰ ਪਲੇਟਾਂ ਲੱਗੀਆਂ ਹੋਈਆਂ ਨੇ ਜੀ। ਮਾਡਲ ਦੀ ਗੱਲ ਕਰੀਏ, ਗੱਡੀ ਦਾ ਮਾਡਲ ਹੈ ਜੀ ਦੋ ਹਜ਼ਾਰ ਬਾਰਾਂ। ਟਾਇਰ ਮਿਲ ਜਾਣੇ ਆਪਾਂ ਨੂੰ ਸੱਤਰ ਪਰਸੈਂਟ। ਗੱਡੀ ਏਰੀਆ ਅਬੋਹਰ ਤੋਂ। ਜੇ ਗੱਡੀ ਦੀ ਆਪਾਂ ਗੱਲ ਕਰੀਏ ਤਾਂ ਬਹੁਤ ਸੋਹਣੀ ਕੰਡੀਸ਼ਨ ਦੀ ਕਾਰ ਹੈ ਜੀ। ਰੰਗ ਪੇਂਟ ਦੀ ਓਰੀਜਨਲ ਹੈ, ਚਲਾਵੇ ਦੀ ਸੋਹਣੀ ਹੈ, ਟਾਇਰ ਟੱਪਾ ਵਧੀਆ ਲੱਗਿਆ ਹੋਇਆ, ਇੰਟੀਰੀਅਰ ਵੀ ਬਹੁਤ ਵਧੀਆ, ਏਸੀ, ਹੀਟਰ, ਇੰਜਨ ਗੇਅਰ ਦੀ ਗੱਡੀ ਬਿਲਕੁਲ ਓਕੇ ਹੈ ਜੀ। ਲੈਦਰ ਦੀਆਂ ਸੀਟ ਕਵਰ ਲੱਗੀਆਂ ਹੋਈਆਂ ਨੇ ਜੀ। ਡਾਕੂਮੈਂਟ ਸਾਰੇ ਕੰਪਲੀਟ ਨੇ ਜੀ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ ਤੇ ਡਿਮਾਂਡ ਕੀਤੀ ਹੈ ਮਾਲਕਾਂ ਨੇ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ। ਜੇ ਕੋਈ ਵੀਰ ਭਰਾ ਗੱਡੀ ਲੈਣਾ ਚਾਹੁੰਦਾ ਹੈ, ਤੁਸੀਂ ਸਿੱਧੀ ਮਾਲਕ ਦੇ ਨਾਲ ਗੱਲ ਕਰ ਸਕਦੇ ਹੋ। ਸਕਰੀਨ ਤੇ ਮਾਲਕਾਂ ਦਾ ਨੰਬਰ ਸ਼ੋ ਹੋ ਰਿਹਾ, ਨੋਟ ਕਰ ਲਓ ਜੀ, ਚੁਰਾਨਵੇਂ ਛੇ ਸੌ ਅਠਤਾਲੀ ਸਤਾਈ ਨੌਂ ਸੌ ਤੀਹ। ਇਸ ਨੰਬਰ ਤੇ ਸਿੱਧੇ ਤੁਸੀਂ ਮਾਲਕਾਂ ਦੇ ਨਾਲ ਗੱਲਬਾਤ ਕਰਕੇ ਗੱਡੀ ਪਰਚੇਜ ਕਰ ਸਕਦੇ ਹੋ ਜੀ। ਅੱਜ ਤੁਹਾਡੇ ਵਾਸਤੇ ਦੂਸਰੇ ਨੰਬਰ ਤੇ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ ਜੀ, ਛੋਟਾ ਹਾਥੀ। ਪੰਜਾਬ ਨੰਬਰ ਹੈ ਜੀ, ਸਰਕਾਰੀ ਨੰਬਰ ਪਲੇਟਾਂ ਲੱਗੀਆਂ ਹੋਈਆਂ ਨੇ। ਮਾਡਲ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ, ਡੀਜ਼ਲ ਗੱਡੀ ਹੈ ਤੇ ਆਲ ਪੇਪਰ ਵਰਕ ਦੇ ਵਿੱਚ ਨੇ। ਕਈ ਵੀਰ ਭਰਾ ਜੋ ਗੱਡੀ ਦਾ ਕੰਮ ਕਰਦੇ ਨੇ, ਕੋਈ ਸਮਾਨ ਦਾ ਢੋਆ ਢੁਆਈ ਕਰਨਾ ਹੁੰਦਾ, ਤਾਂ ਛੋਟਾ ਹਾਥੀ ਬਹੁਤ ਘੱਟ ਮਿਲਦੇ ਆਪਾਂ ਨੂੰ ਜਿਹਦੇ ਪੇਪਰ ਕੰਪਲੀਟ ਹੋਣ। ਤੇ ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ, ਡੀਜ਼ਲ ਗੱਡੀ ਹੈ, ਸਾਰੇ ਪੇਪਰ ਕੰਪਲੀਟ ਨੇ, ਇੰਸ਼ੋਰੈਂਸ ਅਵੇਲੇਬਲ ਹੈ, ਸੈਕੰਡ ਓਨਰ ਹੈ, ਨਿਊ ਗੱਡੀ ਹੈ ਜੀ। ਲੋਕੇਸ਼ਨ ਦੀ ਗੱਲ ਕਰੀਏ, ਧੂਰੀ ਸਿਟੀ ਤੋਂ ਗੱਡੀ ਪਹੁੰਚੀ ਹੈ ਤੇ ਡਿਮਾਂਡ ਦੀ ਗੱਲ ਕਰੀਏ ਦੋ ਲੱਖ ਵੀਹ ਹਜ਼ਾਰ ਰੁਪਇਆ ਡਿਮਾਂਡ ਕੀਤੀ ਹੈ। ਤੇ ਕੋਈ ਵੀ ਵੀਰ ਭਰਾ ਲੈਣਾ ਚਾਹੁੰਦਾ ਜੀ ਤੇ ਸਿੱਧੀ ਮਾਲਕਾਂ ਦੇ ਨਾਲ ਗੱਲਬਾਤ ਕਰ ਸਕਦੇ ਹੋ। ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਨੋਟ ਕਰ ਲਓ, ਨੜਿੰਨਵੇਂ ਇੱਕ ਪੰਤਾਲੀ ਜ਼ੀਰੋ ਜ਼ੀਰੋ ਤਿੰਨ ਸੌ ਸਤਾਈ। ਇਸ ਨੰਬਰ ਤੇ ਸਿੱਧੇ ਤੁਸੀਂ ਮਾਲਕਾਂ ਦੇ ਨਾਲ ਗੱਲਬਾਤ ਕਰਕੇ ਇਹ ਛੋਟਾ ਹਾਥੀ ਗੱਡੀ ਪਰਚੇਜ ਕਰ ਸਕਦੇ ਹੋ ਜੀ। ਅੱਜ ਦੀ ਤੀਸਰੇ ਨੰਬਰ ਤੇ ਤੁਹਾਡੇ ਵਾਸਤੇ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ ਜੀ, ਮਰੂਤੀ ਸੁਜ਼ੂਕੀ ਵਾਲਿਆਂ ਦੀ ਲੈ ਕੇ ਪਹੁੰਚੇ ਜੀ ਗੱਡੀ ਰਿਟਜ਼। ਇਹ ਵੀ ਪੰਜਾਬ ਨੰਬਰ ਦੀ ਕਾਰ ਹੈ ਤੇ ਸਰਕਾਰੀ ਨੰਬਰ ਪਲੇਟਾਂ ਲੱਗੀਆਂ ਹੋਈਆਂ ਨੇ ਜੀ। ਤੇ ਮਾਡਲ ਦੀ ਗੱਲ ਕਰੀਏ ਜੀ, ਦੋ ਹਜ਼ਾਰ ਨੌਂ V D I model ਹੈ, ਸੈਕਿੰਡ ਓਨਰ ਹੈ ਜੀ, ਇੰਸ਼ੋਰੈਂਸ ਅਵੇਲੇਬਲ ਹੈ, ਗੁੱਡ ਕੰਡੀਸ਼ਨ ਹੈ ਜੀ। ਤੇ ਇੰਟੀਰੀਅਰ ਦੀ ਗੱਲ ਕਰੀਏ, ਫੋਟੋ ਵਿੱਚ ਤੁਸੀਂ ਵੇਖ ਸਕਦੇ ਹੋ ਜੀ, ਬਿਲਕੁਲ ਓਕੇ ਇੰਟੀਰੀਅਰ ਹੈ, ਲੈਦਰ ਦੀਆਂ ਸੀਟ ਕਵਰ ਲੱਗੀਆਂ ਹੋਈਆਂ ਨੇ ਜੀ, ਏਸੀ, ਹੀਟਰ, ਇੰਜਨ ਗੇਅਰ ਦੀ ਬਿਲਕੁਲ ਕਾਰ ਓਕੇ ਹੈ ਜੀ। ਤੇ ਸੰਗਰੂਰ ਏਰੀਆ ਜੀ, ਸਾਰੇ ਡਾਕੂਮੈਂਟ ਕੰਪਲੀਟ ਨੇ ਜੀ, ਚਲਾਵੇ ਦੀ ਸੋਹਣੀ ਹੈ, ਰੰਗ ਪੇਂਟ ਦੀ ਓਰੀਜਨਲ ਹੈ। ਤੇ ਡਿਮਾਂਡ ਦੀ ਗੱਲ ਕਰੀਏ, ਡਿਮਾਂਡ ਕੀਤੀ ਹੈ ਮਾਲਕਾਂ ਨੇ ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ। ਕੋਈ ਵੀ ਵੀਰ ਭਰਾ ਗੱਡੀ ਲੈਣਾ ਚਾਹੁੰਦਾ, ਸਕਰੀਨ ਤੇ ਮਾਲਕਾਂ ਦਾ ਨੰਬਰ ਸ਼ੋ ਰਿਹਾ, ਨੋਟ ਕਰ ਲਓ ਜੀ, ਨੜਿੰਨਵੇਂ ਇੱਕ ਪੰਤਾਲੀ ਜ਼ੀਰੋ ਜ਼ੀਰੋ ਤਿੰਨ ਸੌ ਸਤਾਈ। ਇਸ ਨੰਬਰ ਤੇ ਸਿੱਧੇ ਤੁਸੀਂ ਮਾਲਕਾਂ ਦੇ ਨਾਲ ਗੱਲਬਾਤ ਕਰਕੇ ਗੱਡੀ ਪਰਚੇਜ ਕਰ ਸਕਦੇ ਹੋ ਜੀ। ਅੱਜ ਤੁਹਾਡੇ ਵਾਸਤੇ ਇੱਕ ਹੋਰ ਖੁਸ਼ਖਬਰੀ ਹੈ, ਜਿਹੜੇ ਵੀਰ ਭਰਾ ਆਪਣੇ ਵੀਡੀਓ ਦੇਖਦੇ ਨੇ, ਜਿਨ੍ਹਾਂ ਦਾ ਇਲਾਕਾ ਪੈਂਦਾ ਜਿਵੇਂ ਮੰਡੀ ਗੋਬਿੰਦਗੜ੍ਹ, ਖੰਨਾ ਹੋ ਗਿਆ, ਪਟਿਆਲਾ ਏਰੀਆ ਹੋ ਗਿਆ ਜਾਂ ਲਾਗੇ ਤਾਗੇ ਕੋਈ ਵੀ ਪਿੰਡ ਹੋ ਗਿਆ, ਕਿਸੇ ਵੀਰ ਭਰਾ ਨੇ ਕੋਈ ਗੱਡੀ ਸੇਲ ਕਰਨੀ ਹੋਵੇ ਤਾਂ ਤੁਸੀਂ ਮੇਰੇ ਨਾਲ ਕੰਟੈਕਟ ਕਰਕੇ ਆਪਾਂ ਤੁਹਾਡੀ ਗੱਡੀ ਦੀ ਵੀਡੀਓ ਦੇ ਵਿੱਚ ਐਡ ਕਰ ਸਕਦੇ ਹਾਂ। ਜਾਂ ਕਿਸੇ ਦਾ ਕੋਈ ਕਾਰ ਬਾਜ਼ਾਰ ਹੈ, ਆਪਣੇ ਕਾਰ ਬਾਜ਼ਾਰ ਦੀ ਐਡ ਕਰਵਾਉਣੀ ਹੈ, ਗੱਡੀਆਂ ਸੇਲ ਕਰਦੇ ਹੋ ਤੁਸੀਂ, ਤਾਂ ਤੁਹਾਡੇ ਕੋਲ ਪਹੁੰਚ ਕੇ ਅਸੀਂ ਬਿਲਕੁਲ ਫ੍ਰੀ ਦੇ ਵਿੱਚ ਐਡ ਕਰਾਂਗੇ ਜੀ। ਤੇ ਆਓ ਵੀਡੀਓ ਦੇ ਵਿੱਚ ਬਣੇ ਰਹੋ। ਚੌਥੇ ਨੰਬਰ ਤੇ ਤੁਹਾਡੇ ਵਾਸਤੇ ਆਪਾਂ ਲੈ ਕੇ ਪਹੁੰਚੇ ਇੱਕ ਹੋਰ ਛੋਟਾ ਹਾਥੀ ਗੱਡੀ ਲੈ ਕੇ ਪਹੁੰਚੇ ਆ ਜੀ। ਏਰੀਆ ਜੀ ਮੋਗਾ, ਪਿੰਡ ਬੁਰਜ, ਬੁਰਜ ਧੁਨਾ। ਮਾਡਲ ਦੀ ਗੱਲ ਕਰੀਏ ਜੀ ਦੋ ਹਜ਼ਾਰ ਸੱਤ, ਕੰਡੀਸ਼ਨ ਦੀ ਗੱਲ ਕਰੀਏ ਬਿਲਕੁਲ ਓਕੇ ਹੈ ਜੀ, ਟਾਇਰ ਚਾਰੇ ਨਵੇਂ ਨੇ ਤੇ ਪੰਜਾਬ ਨੰਬਰ ਹੈ ਤੇ ਬਿਲਕੁਲ ਓਕੇ ਹੈ ਜੀ। ਤੇ ਡਿਮਾਂਡ ਮਾਲਕਾਂ ਨੇ ਕੀਤੀ ਹੈ ਪਚਾਨਵੇਂ ਹਜ਼ਾਰ ਰੁਪਈਆ। ਜੇ ਹੋਰ ਤੁਸੀਂ ਕੋਈ ਜਾਣਕਾਰੀ ਲੈਣਾ ਚਾਹੁੰਦੇ ਹੋ ਤੇ ਸਕਰੀਨ ਤੇ ਮਾਲਕਾਂ ਦਾ ਨੰਬਰ ਸ਼ੋ ਹੋ ਰਿਹਾ, ਸਿੱਧੀ ਗੱਲਬਾਤ ਕਰ ਸਕਦੇ ਹੋ, ਅਠਾਨਵੇਂ ਸੱਤ ਸੌ ਅਠਾਸੀ ਸੈਂਤੀ ਜ਼ੀਰੋ ਚੁਰਾਸੀ। ਇਸ ਨੰਬਰ ਤੇ ਸਿੱਧੀ ਮਾਲਕਾਂ ਦੇ ਨਾਲ ਗੱਲਬਾਤ ਕਰਕੇ ਇਹ ਤੁਸੀਂ ਛੋਟਾ ਹਾਥੀ ਪਰਚੇਜ ਕਰ ਸਕਦੇ ਹੋ ਜੀ। ਅੱਜ ਦੀ ਪੰਜਵੇਂ ਨੰਬਰ ਤੇ ਤੁਹਾਡੇ ਵਾਸਤੇ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ।
ਹੁੰਡਈ ਵਾਲਿਆਂ ਦੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ, ਵਰਨਾ ਕਾਰ ਲੈ ਕੇ ਪਹੁੰਚੇ ਹਾਂ ਜੀ, ਦੋ ਹਜ਼ਾਰ ਦਸ ਮਾਡਲ, ਬਹੁਤ ਵਧੀਆ ਕੰਡੀਸ਼ਨ ਦੀ ਕਾਰ ਹੈ ਜੀ। ਚੈੱਕ ਕਰੀ ਚੱਲਿਓ ਤੁਸੀਂ, ਆਲ ਸਰਵਿਸ ਕਰਵਾਈ ਹੋਈ ਹੈ। ਗੱਡੀ ਦੇ ਟਾਇਰ ਨਵੇਂ ਨੇ ਜੀ ਤੇ ਨੌਂ ਇੰਚ ਸਕਰੀਨ ਲੱਗੀ ਹੋਈ ਹੈ, ਨਾਲ ਬੈਕ ਕੈਮਰਾ ਲੱਗਿਆ ਹੋਇਆ ਜੀ। ਬੰਪਰ ਟੂ ਬੰਪਰ ਗੱਡੀ ਸਾਰੀ ਓਰੀਜਨਲ ਹੈ, ਕੋਈ ਪੈਸਾ ਲੱਗਣ ਵਾਲਾ ਨਹੀਂ। ਏਸੀ, ਹੀਟਰ, ਇੰਜਨ ਗੇਅਰ ਦੀ ਬਿਲਕੁਲ ਗਾਰੰਟੀ ਹੈ ਜੀ। ਤੇ ਐਚ ਆਰ ਨੰਬਰ ਹੈ, ਹਰਿਆਣਾ ਨੰਬਰ ਹੈ, ਸਰਕਾਰੀ ਨੰਬਰ ਪਲੇਟਾਂ ਲੱਗੀਆਂ ਹੋਈਆਂ ਨੇ ਜੀ। ਇੰਟੀਰੀਅਰ ਦੀ ਗੱਲ ਕਰੀਏ, ਲੈਦਰ ਦੀ ਸਾਰੀ ਮੈਟਿੰਗ ਹੋਈ ਹੋਈ ਹੈ, ਨਵੀਆਂ ਲੈਦਰ ਦੀਆਂ ਸੀਟ ਕਵਰ ਲੱਗੀਆਂ ਹੋਈਆਂ ਨੇ ਜੀ। ਇੱਕ ਰੁਪਈਏ ਦਾ ਖਰਚਾ ਨਹੀਂ। ਤੇ ਜੇ ਆਪਾਂ ਡਿਮਾਂਡ ਦੀ ਗੱਲ ਕਰੀਏ, ਡਿਮਾਂਡ ਕੀਤੀ ਹੈ ਮਾਲਕਾਂ ਨੇ ਇੱਕ ਲੱਖ ਅੱਸੀ ਹਜ਼ਾਰ ਰੁਪਈਆ, ਬਾਕੀ ਮੌਕੇ ਤੇ ਵੀ ਮਾਣ ਤਾਣ ਕਰ ਦਿੱਤਾ ਜਾਏਗਾ। ਤੇ ਜੇ ਕੋਈ ਵੀ ਵੀਰ ਭਰਾ ਇਹ ਗੱਡੀ ਲੈਣਾ ਚਾਹੁੰਦਾ ਜੀ, ਸਕਰੀਨ ਤੇ ਮਾਲਕ ਵੀਰਾਂ ਦਾ ਨੰਬਰ ਸ਼ੋ ਹੋ ਰਿਹਾ, ਨੋਟ ਕਰ ਲਓ ਜੀ, ਬਾਹਠ ਅੱਠ ਸੌ ਅਠੱਤੀ ਅਠਵੰਜਾ ਛੇ ਸੌ ਤਿਰਾਸੀ। ਇਸ ਨੰਬਰ ਤੇ ਸਿੱਧੀ ਤੁਸੀਂ ਮਾਲਕਾਂ ਦੇ ਨਾਲ ਗੱਲਬਾਤ ਕਰਕੇ ਗੱਡੀ ਪਰਚੇਜ ਕਰ ਸਕਦੇ ਹੋ ਜੀ। ਛੇਵੇਂ ਨੰਬਰ ਤੇ ਤੁਹਾਡੇ ਵਾਸਤੇ ਅੱਜ ਆਪਾਂ ਲੈ ਕੇ ਪਹੁੰਚੇ ਜੀ ਇੱਕ ਮੋਟਰਸਾਈਕਲ, ਡਿਸਕਵਰ ਮੋਟਰਸਾਈਕਲ ਲੈ ਕੇ ਪਹੁੰਚੇ ਜੀ, ਦੋ ਹਜ਼ਾਰ ਚੌਦਾਂ ਮਾਡਲ, ਸੌ ਸੀਸੀ ਇੰਜਨ, ਬਵੰਜਾ ਹਜ਼ਾਰ ਕਿਲੋਮੀਟਰ ਮੋਟਰਸਾਈਕਲ ਚੱਲਿਆ ਹੋਇਆ ਜੀ। ਦੋ ਚਾਬੀਆਂ ਆਪਾਂ ਨੂੰ ਮਿਲਣਗੀਆਂ ਤੇ ਪੰਜਾਬ ਨੰਬਰ ਹੈ ਜੀ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ ਸਤਾਈ ਹਜ਼ਾਰ ਰੁਪਈਆ ਮਾਲਕਾਂ ਨੇ ਡਿਮਾਂਡ ਕੀਤੀ ਹੈ। ਤੇ ਜਿਸ ਵੀਰ ਭਰਾ ਦਾ ਇਹ ਮੋਟਰਸਾਈਕਲ ਆ, ਉਹ ਆਪ ਬਾਹਰ ਗਏ ਨੇ ਤੇ ਉਹਨਾਂ ਦਾ ਆਪਾਂ ਨੂੰ ਮੈਸੇਜ ਆਇਆ ਸੀ, ਉਹਨਾਂ ਨੇ ਆਪਾਂ ਨੂੰ ਡਿਟੇਲ ਭੇਜੀ ਹੈ। ਤੇ ਤਕਰੀਬਨ ਪੰਜ ਛੇ ਸਾਲ ਮੋਟਰਸਾਈਕਲ ਖੜਾ ਹੀ ਹੈ ਜੀ, ਬਿਲਕੁਲ ਵਧੀਆ ਕੰਡੀਸ਼ਨ ਦੇ ਵਿੱਚ, ਕਿਸੇ ਨੇ ਚਲਾਇਆ ਨਹੀਂ, ਤਾਂ ਕਰਕੇ ਉਹਨਾਂ ਨੇ ਸੇਲ ਕਰਨਾ। ਤੇ ਹੁਣ ਸਾਰੀ ਫੈਮਿਲੀ ਬਾਹਰ ਜਾ ਰਹੀ ਹੈ। ਉਹਨਾਂ ਕੋਲ ਇੱਕ ਕਾਰ ਵੀ ਹੈ ਜੀ, ਉਹ ਵੀ ਸੇਲ ਕਰਨੀ ਹੈ। ਉਹ ਤੁਸੀਂ ਦੇਖ ਸਕਦੇ ਹੋ, ਦੋ ਹਜ਼ਾਰ ਉੱਨੀ ਮਾਡਲ ਮਹਿੰਦਰਾ ਮਰਾਜੋ ਕਾਰ ਹੈ ਜੀ, ਫਸਟ ਓਨਰ ਦੀ ਕਾਰ ਹੈ, ਦੋ ਚਾਬੀਆਂ ਨੇ, ਚਾਲੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ ਜੀ, ਇੰਸ਼ੋਰੈਂਸ ਵੈਲਿਡ ਹੈ, ਪੰਜਾਬ ਨੰਬਰ ਦੀ ਕਾਰ ਹੈ, ਸਰਕਾਰੀ ਨੰਬਰ ਪਲੇਟਾਂ ਲੱਗੀਆਂ ਹੋਈਆਂ ਨੇ ਜੀ। ਏਸੀ, ਹੀਟਰ, ਇੰਜਨ ਗੇਅਰ ਦੀ ਗੱਡੀ ਬਿਲਕੁਲ ਓਕੇ ਹੈ ਤੇ ਰੰਗ ਪੇਂਟ ਦੀ ਵੀ ਸਾਰੀ ਓਰੀਜਨਲ ਹੈ। ਇੰਟੀਰੀਅਰ ਦੀ ਗੱਲ ਕਰੀਏ ਤੇ ਮੈਂ ਕਹਿੰਦਾ ਵੀ ਬਿਲਕੁਲ ਸ਼ੋਰੂਮ ਕੰਡੀਸ਼ਨ ਦੀ ਕਾਰ ਹੈ। ਲੈਦਰ ਦੀਆਂ ਸੀਟ ਕਵਰ ਲੱਗੀਆਂ ਹੋਈਆਂ ਨੇ ਜੀ, ਬਿਲਕੁਲ ਨਵੀਆਂ ਪਈਆਂ ਨੇ ਲੈਦਰ ਦੀਆਂ ਸੀਟ ਕਵਰਾਂ, ਇੰਟੀਰੀਅਰ ਬਿਲਕੁਲ ਓਕੇ ਹੈ ਜੀ। ਤੇ ਗੱਡੀ ਦੇ ਵਿੱਚ ਆਪਾਂ ਨੂੰ ਟੱਚ ਸਕਰੀਨ ਵੀ ਵੇਖਣ ਨੂੰ ਮਿਲ ਜਾਣੀ ਹੈ। ਤੇ ਇਸ ਕਰਕੇ ਮਾਲਕਾਂ ਨੇ ਬਾਹਰ ਜਾਣਾ, ਇਹ ਦੋਨੇ ਮੋਟਰਸਾਈਕਲ ਤੇ ਗੱਡੀ ਸੇਲ ਕਰਨੀ ਹੈ। ਡਿਮਾਂਡ ਦੀ ਗੱਲ ਕਰੀਏ, ਛੇ ਲੱਖ ਪੰਜਾਹ ਹਜ਼ਾਰ ਰੁਪਇਆ ਡਿਮਾਂਡ ਕੀਤੀ ਹੈ ਜੀ। ਤੇ ਗੱਡੀ ਵੀ ਕਾਫੀ ਟਾਈਮ ਦੀ ਖੜੀ ਹੈ, ਕਿਉਂਕਿ ਕੋਈ ਚਲਾਉਣ ਵਾਲਾ ਨਹੀਂ, ਤਾਂ ਕਰਕੇ ਉਹਨਾਂ ਨੇ ਸੇਲ ਕਰਨੀ ਹੈ। ਤੇ ਤੁਸੀਂ ਨੰਬਰ ਸਕਰੀਨ ਤੇ ਨੋਟ ਕਰ ਸਕਦੇ ਹੋ ਮਾਲਕਾਂ ਦਾ ਜੀ, ਸਤਾਨਵੇਂ ਸੱਤ ਸੌ ਛਿਆਨਵੇਂ ਸਤਾਹਠ ਨੌ ਸੌ ਗਿਆਰਾਂ। ਇਸ ਨੰਬਰ ਤੇ ਗੱਲਬਾਤ ਕਰਕੇ ਤੁਸੀਂ ਮੋਟਰਸਾਈਕਲ ਤੇ ਇਹ ਗੱਡੀ ਦੋਨੇ ਚੀਜ਼ਾਂ ਪਰਚੇਜ ਕਰ ਸਕਦੇ ਹੋ ਜੀ।
ਸੱਤਵੇਂ ਨੰਬਰ ਤੇ ਤੁਹਾਡੇ ਵਾਸਤੇ ਇੱਕ ਗੱਡੀ ਆਪਾਂ ਹੋਰ ਲੈ ਕੇ ਪਹੁੰਚੇ ਹਾਂ ਜੀ। ਤੁਸੀਂ ਵੀਡੀਓ ਦੇ ਨਾਲ ਬਣੇ ਰਹੋ, ਆਪਾਂ ਨੂੰ ਚੈਨਲ ਨੂੰ ਫੋਲੋ ਕਰ ਲਓ। ਗੱਡੀਆਂ ਤੁਹਾਡੇ ਵਾਸਤੇ ਡੇਲੀ ਵਿੱਚ ਡੇਲੀ ਆਪਾਂ ਲੈ ਕੇ ਆਉਂਦੇ ਰਹਿੰਦੇ ਆ ਜੀ, ਤੇ ਅੱਜ ਵੀ ਤਕਰੀਬਨ ਅੱਠ ਨੌਂ ਗੱਡੀਆਂ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ ਜੀ। ਦੋ ਹਜ਼ਾਰ ਛੇ ਮਾਡਲ ਕਰੋਲਾ ਗੱਡੀ ਲੈ ਕੇ ਪਹੁੰਚੇ ਹਾਂ ਜੀ। ਏਰੀਆ ਅੰਮ੍ਰਿਤਸਰ ਸਾਹਿਬ ਤੋਂ ਗੱਡੀ ਪਹੁੰਚੀ ਹੈ, ਦਿੱਲੀ ਨੰਬਰ ਹੈ ਜੀ। ਤੇ ਚੈੱਕ ਕਰੋ ਤੁਸੀਂ ਕੰਡੀਸ਼ਨ ਗੱਡੀ ਦੀ। ਸਕ੍ਰੈਚ ਗੱਡੀ ਤੇ ਮਿਲ ਜਾਣੇ ਆਪਾਂ ਨੂੰ, ਜਿੱਦਾਂ ਆਪਾਂ ਨੂੰ ਫੋਟੋਆਂ ਵੀਡੀਓ ਦੇ ਵਿੱਚ ਦਿਖ ਰਿਹਾ, ਕਿਤੋਂ ਕਿਤੋਂ ਪੇਂਟ ਵੀ ਲੱਥਿਆ ਹੋਇਆ ਜੀ। ਦਿੱਲੀ ਨੰਬਰ ਹੈ, ਅਲਾਏ ਲੱਗੇ ਹੋਏ ਨੇ, ਟਾਇਰ ਟੱਪਾ ਬਿਲਕੁਲ ਓਕੇ ਹੈ। ਗੱਡੀ ਦੀ ਗੱਲ ਕਰੀਏ, ਚਲਾਵੇ ਦੀ ਸੋਹਣੀ ਹੈ, ਰੰਗ ਪੇਂਟ ਦੀ ਸਾਰੀ ਓਰੀਜਨਲ ਹੈ, ਇੰਜਨ ਗੇਅਰ ਬਿਲਕੁਲ ਓਕੇ ਹੈ ਜੀ, ਏਸੀ ਹੀਟਰ ਬਿਲਕੁਲ ਓਕੇ ਹੈ ਜੀ। ਤੇ ਡਿਮਾਂਡ ਦੀ ਗੱਲ ਕਰੀਏ ਤੇ ਮਾਲਕਾਂ ਨੇ ਡਿਮਾਂਡ ਕੀਤੀ ਹੈ ਜੀ ਪਚਾਨਵੇਂ ਹਜ਼ਾਰ ਰੁਪਈਆ। ਤੇ ਕੋਈ ਵੀ ਵੀਰ ਭਰਾ ਲੈਣਾ ਚਾਹੁੰਦਾ ਜੀ, ਸਕਰੀਨ ਤੇ ਨੰਬਰ ਸ਼ੋ ਹੋ ਰਿਹਾ ਮਾਲਕਾਂ ਦਾ, ਨੋਟ ਕਰ ਲਓ, ਇਕਿਆਸੀ ਨੌਂ ਸੌ ਉਣਹੱਤਰ ਚੁਰਾਨਵੇਂ ਤਿੰਨ ਸੌ ਸਤੱਤਰ। ਇਸ ਨੰਬਰ ਤੇ ਸਿੱਧੀ ਤੁਸੀਂ ਮਾਲਕਾਂ ਦੇ ਨਾਲ ਗੱਲਬਾਤ ਕਰਕੇ ਇਹ ਗੱਡੀ ਪਰਚੇਜ ਕਰ ਸਕਦੇ ਹੋ ਜੀ। ਅੱਜ ਦੀ ਲਾਸਟ ਗੱਡੀ ਤੁਹਾਡੇ ਵਾਸਤੇ ਆਪਾਂ ਲੈ ਕੇ ਪਹੁੰਚੇ ਹਾਂ ਜੀ, ਮਰੂਤੀ ਸੁਜ਼ੂਕੀ ਵਾਲਿਆਂ ਦੀ ਅਸਟੀਮ ਗੱਡੀ ਲੈ ਕੇ ਪਹੁੰਚੇ ਹਾਂ ਜੀ। ਮਾਡਲ ਹੈ ਜੀ ਗੱਡੀ ਦਾ ਦੋ ਹਜ਼ਾਰ ਚਾਰ। ਕੰਡੀਸ਼ਨ ਚੈੱਕ ਕਰੋ ਜੀ, ਰੰਗ ਪੇਂਟ ਦੀ ਓਰੀਜਨਲ ਹੈ ਜੀ, ਏਸੀ ਹੀਟਰ ਇੰਜਨ ਗੇਅਰ ਬਿਲਕੁਲ ਓਕੇ ਹੈ ਜੀ। ਚਲਾਵੇ ਦੀ ਸੋਹਣੀ ਹੈ, ਟਾਇਰ ਟੱਪਾ ਬਿਲਕੁਲ ਓਕੇ ਹੈ ਜੀ, ਤੇ ਏਸੀ ਹੀਟਰ ਇੰਜਨ ਗੇਅਰ ਵੀ ਬਿਲਕੁਲ ਓਕੇ ਹੈ। ਹਰਿਆਣਾ ਨੰਬਰ ਹੈ ਜੀ, ਸਰਕਾਰੀ ਨੰਬਰ ਪਲੇਟਾਂ ਲੱਗੀਆਂ ਹੋਈਆਂ ਨੇ ਜੀ, ਤੇ ਡਾਕੂਮੈਂਟ ਸਾਰੇ ਕੰਪਲੀਟ ਨੇ। ਡਿਮਾਂਡ ਦੀ ਗੱਲ ਕਰੀਏ, ਡਿਮਾਂਡ ਕੀਤੀ ਹੈ ਮਾਲਕਾਂ ਨੇ ਸਿਰਫ ਪਚਵੰਜਾ ਹਜ਼ਾਰ ਰੁਪਈਆ। ਤੇ ਕੋਈ ਵੀ ਵੀਰ ਭਰਾ ਗੱਡੀ ਲੈਣਾ ਚਾਹੁੰਦਾ, ਸਕਰੀਨ ਤੇ ਮਾਲਕਾਂ ਦਾ ਨੰਬਰ ਸ਼ੋ ਰਿਹਾ, ਨੋਟ ਕਰ ਲਓ, ਤਿਹੱਤਰ ਚਾਰ ਸੌ ਸੱਤ ਤੇਤੀ ਦੋ ਸੌ ਉਣੰਜਾ। ਇਸ ਨੰਬਰ ਤੇ ਸਿੱਧੀ ਤੁਸੀਂ ਮਾਲਕ ਵੀਰਾਂ ਦੇ ਨਾਲ ਗੱਲਬਾਤ ਕਰਕੇ ਇਹ ਗੱਡੀ ਪਰਚੇਜ ਕਰ ਸਕਦੇ ਹੋ ਜੀ। ਇਹ ਅੱਜ ਦੀਆਂ ਮਸ਼ੀਨਰੀਆਂ ਗੱਡੀਆਂ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਸੀ ਜੀ। ਸਾਰੇ ਵੀਰ ਭਰਾਵਾ, ਇਹ ਤੁਹਾਡਾ ਹੱਕ ਬਣਦਾ, ਸਾਡਾ ਫਰਜ਼ ਸੀ ਵੀਡੀਓ ਬਣਾਉਣਾ, ਤੇ ਤੁਸੀਂ ਸਾਡੇ ਚੈਨਲ ਨੂੰ subscribe ਕਰਕੇ ਆਪਣਾ ਫਰਜ਼ ਨਿਭਾਓ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਐਂਡ ਕਮੈਂਟ ਕਰਕੇ ਜ਼ਰੂਰ ਦੱਸੋ ਜੀ। ਮਿਲਦੇ ਹਾਂ ਜੀ ਇੱਕ ਹੋਰ ਅਗਲੀ ਨਵੀਂ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ।